ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ, ਜੋ ਭਾਈ ਜਗਦੀਪ ਸਿੰਘ ਜੀ ਫਰੀਦਕੋਟ ਵੱਲੋਂ ਲਿਖੀ ਗਈ ਹੈ। ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਭੈਣਾਂ ਭਰਾਵਾਂ ਤੱਕ ਸ਼ੇਅਰ ਕਰੋ, ਤਾਂ ਇਹ ਵੱਡਮੁੱਲਾ ਇਤਿਹਾਸ ਸਾਡਾ ਜੋ ਹੋਰਨਾਂ ਤੱਕ ਵੀ ਪਹੁੰਚ ਸਕੇ। ਅੱਗੇ ਇਤਿਹਾਸ ਸ਼ੁਰੂ ਹੁੰਦਾ ਹੈ ਜੀ। ਜੈਸੀ ਕੀਨੀ ਥੀ ਉਨੇ ਸੋ ਉਨ ਪਾਈ ਸਜਾਏ। ਕੀ ਲੱਖੂ ਨੂੰ ਉਸ ਦੇ ਕੀਤੇ ਦੀ ਕੋਈ ਸਜ਼ਾ ਨਹੀਂ ਮਿਲੀ? ਇਹ ਰੰਜ ਸਾਡੇ ਸਭ ਦੇ ਮਨ ਵਿੱਚ ਸੀ, ਪਰ ਦਰਬਾਰਾ ਸਿੰਘ ਨੇ ਬਾਬੇ ਤੋਂ ਪੁੱਛ ਹੀ ਲਿਆ, ਸਜ਼ਾ ਵਰਗੀ ਸਜ਼ਾ? ਬਾਬਾ ਬੋਲਿਆ, ਲੱਖੂ ਦਾ ਤਾਂ ਐਡਾ ਅੰਤ ਹੋਇਆ ਕਿ ਨਰਕਾਂ ਵਿੱਚ ਬੈਠੀ ਗੰਗੂ ਦੀ ਰੂਹ ਵੀ ਕੰਬ ਗਈ। ਕੀ ਕਥਾ ਅੱਗੇ ਜਾਣ ਤੋਂ ਪਹਿਲਾਂ ਸਾਨੂੰ ਲੱਖੂ ਦੇ ਅੰਤ ਬਾਰੇ ਵੀ ਦੱਸ ਸਕਦੀ ਹੈ? ਇੰਦਰਜੀਤ ਬੋਲਿਆ। ਲਓ ਸੁਣੋ ਫਿਰ। ਲੱਖੂ ਖੱਤਰੀ ਦੀ ਮੌਤ ਦੇਖਣ ਦੀ ਸਾਡੀ ਉਤਸੁਕਤਾ ਦੇਖਦਿਆਂ ਬਾਬਾ ਮੁਸਕਰਾਉਂਦਾ ਹੋਇਆ ਬੋਲਿਆ, ਸਾਖੀ ਲੱਖੂ ਖੱਤਰੀ ਵੱਧ ਕੀ ਚੱਲੀ। ਬਹੁਤ ਵੱਡੀ ਗਿਣਤੀ ਵਿੱਚ ਆਪਣੇ ਦੁਸ਼ਮਣ ਸਿੱਖਾਂ ਨੂੰ ਖਤਮ ਕਰਕੇ ਲਾਹੌਰ ਦੇ ਨਵਾਬ ਦਾ ਹੰਕਾਰ ਸੱਤਵੇਂ ਅਸਮਾਨ ਤੱਕ ਜਾ ਪੁੱਜਾ। ਉਸ ਨੂੰ ਤਾਂ ਉਹ ਹੁਣ ਦਿੱਲੀ ਤਖਤ ਦੇ ਸੁਪਨੇ ਆਉਣ ਲੱਗੇ ਸਨ। ਉਸ ਨੂੰ ਜਾਪਦਾ ਲੱਗ ਗਿਆ ਸੀ ਇਸੇ ਤਰ੍ਹਾਂ ਦੀਆਂ ਕੂੜੀਆਂ ਚਾਲਾਂ ਖੇਡ ਕੇ ਵਿਰੋਧੀਆਂ ਦੇ ਵੱਡੀ ਗਿਣਤੀ ਵਿੱਚ ਕਤਲੇਆਮ ਕਰਕੇ ਉਹ ਜਲਦੀ ਹੀ ਸ਼ਾਹੀ ਤਖਤ ਤੇ ਜਾ ਬੈਠੇਗਾ। ਜੇ ਲਖਪਤ ਰਾਏ ਵਰਗੇ ਬਸ ਕੁਝ ਕੁ ਹੋਰ ਦੀਵਾਨ ਮੇਰੇ ਕੋਲ ਹੋਣ ਤਾਂ ਆਪਣੇ ਲੋਕਾਂ ਦਾ ਲਹੂ ਵਹਾਉਣ ਵਿੱਚ ਵੀ ਰਤਾ ਸੰਕੋਚ ਨਾ ਕਰਨ, ਤਾਂ ਲਾਲ ਕਿਲੇ ਨੂੰ ਮੈਂ ਕੁਝ ਸਮੇਂ ਵਿੱਚ ਹੀ ਸਰ ਕਰ ਲਵਾਂਗਾ। ਐਸੀਆਂ ਗੱਲਾਂ ਨਵਾਬ ਲਾਹੌਰ ਦੇ ਚਿੱਤ ਅੰਦਰ ਚੱਲਦੀਆਂ ਰਹਿੰਦੀਆਂ ਸਨ। ਪਰ ਜਿਵੇਂ ਪੁਰਾਤਨ ਵੇਲੇ ਤੋਂ ਹੀ ਸਿੱਖਾਂ ਦਾ ਵਿਸ਼ਵਾਸ ਤੁਰਿਆ ਆ ਰਿਹਾ ਹੈ ਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ, ਲੱਖੂ ਖੱਤਰੀ ਤੇ ਨਵਾਬ ਲਾਹੌਰ ਦੇ ਪਾਪਾਂ ਦਾ ਬੇੜਾ ਭਰ ਗਿਆ ਸੀ। ਹੁਣ ਉਸ ਵਿੱਚ ਕੋਈ ਇੱਕ ਵੀ ਪਾਪ ਹੋਰ ਸਮਾ ਸਕਣਾ ਮੁਸ਼ਕਲ ਸੀ ਤੇ ਬੇੜਾ ਹੁਣ ਬਸ ਡੁੱਬਣ ਵਾਲਾ ਹੀ ਸੀ। ਗੁੜ ਵੇਚਦੇ ਆਮ ਵਪਾਰੀਆਂ ਨੂੰ ਵੀ ਲੱਖੂ ਨੇ ਫੜ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਸਿਰਫ ਇਸੇ ਕਰਕੇ ਉਹ ਗੁੜ ਲੈ ਲਓ ਭਾਈ ਗੁੜ ਦਾ ਹੋਕਾ ਦੇ ਰਹੇ ਸਨ। ਗੁੜ ਕਹਿਣ ਤੇ ਲੱਖੂ ਨੇ ਪਾਬੰਦੀ ਲਾਈ ਹੋਈ ਸੀ, ਸੋ ਡਰਦੇ ਹੋਏ ਵਿਚਾਰੇ ਆਮ ਲੋਕ ਗੁੜ ਨੂੰ ਮਠਿਆਈ, ਰੋੜੀ ਜਾਂ ਭੇਲੀ ਕਹਿਣ ਲੱਗ ਪਏ। ਸੰਸਾਰ ਨੂੰ ਚਾਨਣ ਵੰਡ ਰਹੀ ਬਾਣੀ ਦੀਆਂ ਪੋਥੀਆਂ ਦੀ ਉਸਨੇ ਬੇਅਦਬੀ ਕੀਤੀ। ਭਾਵੇਂ ਗੁਰੂ ਬੇਅੰਤ ਹੈ, ਗੁਰੂ ਅਦਬਾਂ ਬੇਅਦਬਾਂ ਤੋਂ ਪਾਰ ਹੈ। ਗੁਰੂ ਨੂੰ ਸਤਿਕਾਰ ਦੀ ਲੋਚਾ ਨਹੀਂ ਤੇ ਅਪਮਾਨ ਦਾ ਭੈ ਨਹੀਂ। ਗੁਰੂ ਕਿਸੇ ਦੇ ਆਖਿਆਂ ਵੱਡਾ ਨਹੀਂ ਹੁੰਦਾ ਤੇ ਨਿੰਦਾ ਕਰਿਆਂ ਘਟਦਾ ਨਹੀਂ। ਪਰ ਗੁਰੂ ਕੇ ਸਿੱਖ ਤੇ ਕੁਦਰਤ ਗੁਰੂ ਪ੍ਰਤੀ ਬੋਲੇ ਜਾਂਦੇ ਮੰਦੇ ਬੋਲ ਗੁਰੂ ਦੀ ਮੁੱਖ ਵਾਕ ਬਾਣੀ ਦਾ ਨਿਰਾਦਰ ਕਿਵੇਂ ਸਹਾਰ ਸਕਦੇ ਹਨ? ਗੁਰੂ ਦੇ ਅਦਬ ਵਿੱਚ ਲਬਰੇਜ ਕੁਦਰਤ ਕਦ ਗੁਰੂ ਦੀ ਬੇਅਦਬੀ ਕਰਨ ਵਾਲੇ ਪਾਪੀਆਂ ਨੂੰ ਬਖਸ਼ਦੀ ਹੈ?
ਕੁਦਰਤ ਦਾ ਨਿਆਂ ਦੁਨਿਆਵੀ ਅਦਾਲਤਾਂ ਤੋਂ ਬਹੁਤ ਪਰੇ ਹੈ। ਇਹ ਨਿਆਂ ਵਕੀਲਾਂ ਦੀਆਂ ਝੂਠੀਆਂ ਸੱਚੀਆਂ ਦਲੀਲਾਂ ਤੇ ਆਧਾਰਿਤ ਨਹੀਂ। ਇਸ ਅਦਾਲਤ ਵਿੱਚ ਨਿਆਂ ਕਾਜ਼ੀ ਦੀ ਕਲਮ ਦਾ ਮੁਹਤਾਜ ਨਹੀਂ। ਕੁਦਰਤ ਸਭ ਦੇਖ ਰਹੀ ਹੈ, ਚੋਰ ਨੂੰ ਵੀ ਤੇ ਕੋਤਵਾਲ ਨੂੰ ਵੀ। ਦੁਨਿਆਵੀ ਅਦਾਲਤਾਂ ਵਿੱਚ ਕਾਜ਼ੀ ਦੀ ਕੁਰਸੀ ਤੇ ਬੈਠ ਕੇ ਕੀਤੀਆਂ ਜਾਂਦੀਆਂ ਚੋਰੀਆਂ ਵੀ ਕੁਦਰਤ ਤੋਂ ਲੁਕ ਨਹੀਂ ਸਕਦੀਆਂ। ਜਦੋਂ ਕਚਹਿਰੀ ਦਰਗਾਹ ਵਿੱਚ ਲੱਗਦੀ ਹੈ ਤਾਂ ਮੁਲਜ਼ਮ ਦਾ ਦੁਨਿਆਵੀ ਰੁਤਬਾ ਤੇ ਅਹੁਦਾ ਨਹੀਂ ਦੇਖਿਆ ਜਾਂਦਾ। ਵੱਡੇ ਵੱਡੇ ਬਾਦਸ਼ਾਹ ਕੁਦਰਤ ਦੇ ਨਿਆਂ ਤੇ ਘਾਹ ਦੀਆਂ ਤਿੜਾਂ ਜਿਹੇ ਕਰ ਦਿੱਤੇ। ਦੁਨਿਆਵੀ ਅਦਾਲਤਾਂ ਦੇ ਕਾਜ਼ੀ ਦਰਗਾਹੀ ਨਿਆਂ ਵੇਲੇ ਨਰਕਾਂ ਵਿੱਚ ਸੁੱਟੇ ਜਾਂਦੇ ਹਨ ਤੇ ਗੁਰੂ ਦੀ ਬੇਅਦਬੀ ਕਰਨ ਵਾਲੇ ਉਹ ਕਦ ਬਖਸ਼ੇ ਜਾਣੇ ਸਨ। ਸਮੇਂ ਦੇ ਕਾਲ ਚੱਕਰ ਵਿੱਚ ਬੱਝੇ ਹੋਏ ਅਸੀਂ ਦੁਨਿਆਵੀ ਜੀਵ ਕਈ ਵਾਰ ਕਾਹਲੇ ਪੈ ਜਾਂਦੇ ਹਾਂ ਕਿ ਪਾਪੀਆਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ, ਪਰ ਸਿੰਘਾਂ ਦਾ ਵਿਸ਼ਵਾਸ ਦ੍ਰਿੜ ਸੀ ਕਿ ਲੱਖੂ ਜਿਹੇ ਦੋਖੀਆਂ ਤੇ ਗੁਰੂ ਨਿੰਦਕਾਂ ਦੇ ਸਿਰ ਇੱਕ ਦਿਨ ਤਪਦੇ ਤੇਲ ਦੇ ਕੜਾਹਿਆਂ ਵਿੱਚ ਦਿੱਤੇ ਹੀ ਜਾਣਗੇ। ਹੰਕਾਰ ਜਦ ਲੱਖੂ ਦੇ ਸਿਰ ਚੜ੍ਹ ਜਾਂਦਾ ਸੀ ਤਾਂ ਉਹ ਬੋਲਦਾ ਕਿ ਇੱਕ ਖੱਤਰੀ ਦਾ ਸ਼ੁਰੂ ਕੀਤਾ ਹੋਇਆ ਪੰਥ ਇੱਕ ਖੱਤਰੀ ਹੀ ਖਤਮ ਕਰੇਗਾ। ਉਸ ਮਤਹੀਨ ਨੂੰ ਕੌਣ ਦੱਸੇ ਕਿ ਅਕਾਲੀ ਪੰਥ ਅਕਾਲ ਪੁਰਖ ਦਾ ਸੰਤ ਸਿਪਾਹੀ ਪੁੱਤਰ ਹੈ। ਖਤਮ ਕਰਨ ਦੇ ਦਾਅਵੇ ਕਰਨ ਵਾਲੇ ਬਥੇਰੇ ਆਏ ਤੇ ਆਪ ਮਿਟ ਗਏ। ਇਹ ਅਕਾਲ ਪੁਰਖ ਦੀ ਆਪਣੀ ਨਿੱਜੀ ਫੌਜ ਹੈ। ਅਕਾਲ ਪੁਰਖ ਦੇ ਮਹਾਕਾਲ ਪੁੱਤਰਾਂ ਦੀ ਸੈਨਾ ਇਹ ਧਰਤੀ ਤੋਂ ਬੁਰਾਈ ਦਾ ਖਾਤਮਾ ਕਰਕੇ ਬੇਗਮਪੁਰਾ ਸਥਾਪਿਤ ਕਰਨ ਲਈ ਪੈਦਾ ਕੀਤੀ ਗਈ ਹੈ ਤੇ ਆਪਣਾ ਟੀਚਾ ਸਰ ਕਰੇ ਬਿਨਾਂ ਰੁਕੇਗੀ ਨਹੀਂ। ਜ਼ਾਲਮਾਂ ਪਾਪੀਆਂ ਦਾ ਨਾਸ ਕਰਨ ਲਈ ਉਪਜੀ ਇਸ ਫੌਜ ਦਾ ਕੋਈ ਭੂਤਰਿਆ ਨਵਾਬ ਤੇ ਹੰਕਾਰੀ ਖੱਤਰੀ ਕਿਵੇਂ ਵਾਲ ਵੀ ਵਿੰਗਾ ਕਰ ਸਕਦਾ ਹੈ। ਪੁਰਾਤਨ ਸਿੱਖਾਂ ਦਾ ਮੰਨਣਾ ਸੀ ਕਿ ਜਦ ਲਖਪਤ ਰਾਏ ਪੰਜਾਬ ਵਿੱਚ ਆਪਣਾ ਕਹਿਰ ਵਰਤਾ ਰਿਹਾ ਸੀ ਤਾਂ ਅਕਾਲ ਦਰਬਾਰ ਵਿੱਚ ਕੁਝ ਹਲਚਲ ਹੋਈ। ਕਰਤਾ ਪੁਰਖ ਜੀ ਨੇ ਕੁਦਰਤ ਨੂੰ ਹਨੇਰੇ ਦਾ ਕਾਰਨ ਪੁੱਛਿਆ ਤਾਂ ਜਵਾਬ ਆਇਆ, ਨਾਨਕ ਨਿਰੰਕਾਰੀ ਜੀ ਦੇ ਨਾਮ ਦੀ ਕੋਈ ਮੂਰਖ ਨਿੰਦਾ ਕਰ ਰਿਹਾ ਹੈ। ਤੇ ਕਹਿੰਦੇ ਨੇ ਕੁਦਰਤ ਨੇ ਇਸ ਵਾਕ ਨੇ ਲੱਖੂ ਦੀ ਹੋਣੀ ਤੈਅ ਕਰ ਦਿੱਤੀ। ਕਾਬਲੋਂ ਤੁਰੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੇ ਲਾਹੌਰ ਦਾ ਰਾਹ ਫੜਿਆ, ਜਾਂ ਕਹਿ ਲਓ ਕਿ ਇਹ ਕੁਦਰਤ ਦਾ ਨਿਆਂ ਕਰਨ ਦਾ ਢੰਗ ਸੀ ਕਿ ਪੈਰੀਂ ਵੱਜੇ ਕੰਡੇ ਨੂੰ ਦੂਜੇ ਤਿੱਖੇ ਕੰਡੇ ਨਾਲ ਹੀ ਕੱਢਿਆ ਜਾਵੇਗਾ। ਭਰਾ ਹੀ ਭਰਾਵਾਂ ਨੂੰ ਮਾਰਨਗੇ, ਤੁਰਕ ਤੁਰਕਾਂ ਦਾ ਸਫਾਇਆ ਕਰਨਗੇ। ਨਾਦਰ ਨੂੰ ਪਾਰ ਬੁਲਾ ਕੇ ਅਬਦਾਲੀ ਤੇ ਤੈਮੂਰ ਨੇ ਦਿੱਲੀ ਦਾ ਰੁਖ ਕੀਤਾ। ਲਾਹੌਰ ਤੇ ਕਬਜ਼ਾ ਕਰਦਿਆਂ ਗਿਲਜੀਆਂ ਨੂੰ ਦੇਰ ਨਾ ਲੱਗੀ। ਨਵਾਬ ਲਾਹੌਰ ਦੇ ਦੀਵਾਨ ਲਖਪਤ ਰਾਏ ਹੁਣ ਦੁਰਾਨੀ ਦੇ ਜੀ ਹਜ਼ੂਰੀਏ ਬਣ ਗਏ। ਦਿੱਲੀ ਵੱਲੋਂ ਵਜ਼ੀਰ ਕਰਮਦੀਨ, ਸੁਰ ਅਲੀ ਤੇ ਜੈਪੁਰ ਦਾ ਬਹਾਦਰ ਰਾਜਪੂਤ ਮਹਾਰਾਜਾ ਮਾਧੋ ਸਿੰਘ ਵੱਡੀ ਫੌਜ ਲੈ ਕੇ ਅਬਦਾਲੀ ਨਾਲ ਲੋਹਾ ਲੈਣ ਲਈ ਸਰਹੰਦ ਨੇੜੇ ਆ ਖਲੋਤੇ ਹਨ।
ਤੋਪ ਦਾ ਗੋਲਾ ਲੱਗਣ ਕਾਰਨ ਵਜ਼ੀਰ ਕਰਮ ਅਲੀ ਕਹਿੰਦੇ ਪਹਿਲੇ ਹੱਲੇ ਵਿੱਚ ਹੀ ਜਾਨੋਂ ਕੂਚ ਕਰ ਗਿਆ। ਉਸ ਦੇ ਦਲੇਰ ਪੁੱਤਰ ਨੇ ਮੌਕਾ ਸੰਭਾਲਿਆ ਤੇ ਫੌਜ ਨੂੰ ਖਬਰ ਨਹੀਂ ਹੋਣ ਦਿੱਤੀ ਕਿ ਫੌਜ ਦੀ ਅਗਵਾਈ ਕਰਨ ਵਾਲਾ ਵਜ਼ੀਰ ਮਾਰਿਆ ਗਿਆ ਹੈ, ਤਾਂ ਕਿ ਸਿਪਾਹੀਆਂ ਦੇ ਹੌਸਲੇ ਨਾ ਟੁੱਟ ਜਾਣ। ਉਸ ਨੇ ਆਪਣੇ ਪਿਤਾ ਨੂੰ ਹਾਥੀ ਉੱਤੇ ਇਸ ਤਰ੍ਹਾਂ ਬਿਠਾਇਆ ਕਿ ਉਹ ਬਿਲਕੁਲ ਸਹੀ ਸਲਾਮਤ ਜਾਪ ਰਿਹਾ ਸੀ। ਵਜ਼ੀਰ ਨੂੰ ਦੇਖ ਕੇ ਸੈਨਾ ਦਲੇਰੀ ਨਾਲ ਅੱਗੇ ਵਧ ਰਹੀ ਸੀ। ਇਸ ਤਰ੍ਹਾਂ ਵਜ਼ੀਰ ਕਰਮਦੀਨ ਦੇ ਪੁੱਤਰ ਦੀ ਸਿਆਣਪ ਨਾਲ ਦਿੱਲੀ ਨੇ ਇਹ ਮੈਦਾਨ ਮਾਰ ਲਿਆ ਤੇ ਅਬਦਾਲੀ ਹਾਰ ਕੇ ਵਾਪਸ ਮੁੜ ਗਿਆ। ਪਰ ਵਜ਼ੀਰ ਦਾ ਬਹਾਦਰ ਪੁੱਤਰ ਲੜਾਈ ਜਿੱਤ ਕੇ ਵਾਪਸ ਦਿੱਲੀ ਨਹੀਂ ਪਰਤਿਆ, ਸਗੋਂ ਅਬਦਾਲੀ ਦਾ ਪਿੱਛਾ ਕਰਕੇ ਉਸ ਨੂੰ ਕਾਬਲ ਦੇ ਰਾਹ ਪਾ ਕੇ ਆਇਆ। ਜੰਗਲ ਵਿੱਚ ਦਿਖਾਈ ਦਲੇਰੀ ਤੇ ਸਿਆਣਪ ਕਰਕੇ ਦਿੱਲੀ ਦਰਬਾਰ ਨੇ ਕਰਮਦੀਨ ਦੇ ਇਸੇ ਪੁੱਤਰ ਨੂੰ ਲਾਹੌਰ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ, ਜਿਸ ਨੂੰ ਉਹ ਲੋਕ ਹੁਣ ਸੂਬੇਦਾਰ ਮੀਰ ਮੰਨੂ ਦੇ ਨਾਮ ਤੋਂ ਜਾਣਨ ਲੱਗੇ ਸਨ। ਮੀਰ ਮੰਨੂ ਨੇ ਆਪਣਾ ਦੀਵਾਨ ਕੌੜਾ ਮੱਲ ਨੂੰ ਥਾਪਿਆ ਤੇ ਅਬਦਾਲੀ ਦਾ ਸਾਥ ਦੇਣ ਕਰਕੇ ਲੱਖੂ ਖੱਤਰੀ ਨੂੰ 30 ਲੱਖ ਟਕੇ ਜੁਰਮਾਨਾ ਲਾਇਆ। 20 ਲੱਖ ਤਾਂ ਲੱਖੂ ਨੇ ਭਰ ਦਿੱਤਾ ਤੇ ਬਾਕੀ 10 ਲੱਖ ਬਦਲੇ ਉਸ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਸਿੱਖ ਪੰਥ ਦੇ ਹਿਤੈਸ਼ੀ ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਬਾਕੀ 10 ਲੱਖ ਟਕੇ ਦੇਣ ਦੀ ਪੇਸ਼ਕਸ਼ ਕੀਤੀ। ਦੀਵਾਨ ਸਾਹਿਬ ਜੀ ਨੇ ਪਤਵੰਤੇ ਨਾਲ ਲੈ ਕੇ ਲਖਪਤ ਰਾਏ ਦੇ ਤਰਲੇ ਪਾਏ ਸਨ ਕਿ ਸਿੱਖਾਂ ਤੇ ਕਹਿਰ ਨਾ ਢਾਏ, ਪਰ ਗੁੱਸੇ ਦੇ ਹੰਕਾਰ ਵਿੱਚ ਅੰਨ੍ਹੇ ਹੋ ਚੁੱਕੇ ਲੱਖੂ ਖੱਤਰੀ ਨੇ ਕਿਹਾ ਸੀ, ਜੇ ਰੱਬ ਖੁਦ ਆ ਕੇ ਰੋਕੇ ਤਾਂ ਵੀ ਨਹੀਂ ਰੁਕਾਂਗਾ। ਹੁਣ ਮੈਂ ਇਸ ਧਰਤੀ ਤੋਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਕੇ ਹੀ ਦਮ ਲਵਾਂਗਾ। ਉਹਦੇ ਇਹ ਭੈੜੇ ਜਿਹੇ ਕੌੜੇ ਬੋਲ ਸੁਣ ਕੇ ਦੀਵਾਨ ਸਾਹਿਬ ਵੀ ਬੋਲੇ ਸਨ, ਉੱਲੂਆਂ ਦੇ ਕਿਹਾਂ ਤੋਂ ਸੂਰਜ ਨਹੀਂ ਢਲਦੇ ਹੁੰਦੇ ਲਖਪਤ ਰਾਏ। ਜਿਹੜਾ ਕਾਂ ਕੋਲਾਂ ਤੋਂ ਆਪਣੇ ਆਂਡਿਆਂ ਦੀ ਰਾਖੀ ਨਾ ਕਰ ਸਕਦਾ ਹੋਵੇ, ਉਹ ਬਾਜ਼ਾਂ ਨੂੰ ਮਾਰਨ ਦੇ ਸੁਪਨੇ ਨਹੀਂ ਲੈ ਸਕਦਾ। ਦੁਨੀਆ ਦੇ ਸਾਰੇ ਜੰਗਲਾਂ ਦੇ ਗਿੱਦੜ ਇਕੱਠੇ ਹੋ ਕੇ ਵੀ ਕਿਸੇ ਇੱਕ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦੇ। ਅਸੀਂ ਤੇਰੇ ਭਲੇ ਲਈ ਹੀ ਕਹਿ ਰਹੇ ਹਾਂ, ਹਜੇ ਵੀ ਆਪਣਾ ਹੰਕਾਰ ਛੱਡ ਦੇ। ਪਰ ਲਖਪਤ ਨੇ ਕਿਸੇ ਵੀ ਦੀ ਇੱਕ ਨਾ ਸੁਣੀ ਤੇ ਅੱਜ ਜਦ 10 ਲੱਖ ਟਕਿਆਂ ਪਿੱਛੇ ਉਸ ਨੂੰ ਕਾਲ ਕੋਠੜੀ ਵਿੱਚ ਸੁੱਟਿਆ ਜਾ ਰਿਹਾ ਸੀ ਤਾਂ ਵੱਡੇ ਦਲੇਰ ਦੇ ਮੂੰਹ ਤੋਂ ਮੱਖੀ ਨਹੀਂ ਸੀ ਉਡਾਈ ਜਾ ਰਹੀ। ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਕਿਹਾ, ਸੂਬੇਦਾਰ ਸਾਹਿਬ, ਜੇ ਬਚਦੇ 10 ਲੱਖ ਮੈਂ ਚੁਕਾ ਦਿਆਂ ਤਾਂ ਕੀ ਇਸ ਖੱਤਰੀ ਨੂੰ ਤੁਸੀਂ ਮੇਰੇ ਹਵਾਲੇ ਕਰ ਦਿਓਗੇ? ਬੇਸ਼ੱਕ, ਪਰ ਤੁਸੀਂ ਕੀ ਕਰੋਗੇ ਇਸ ਦਾ? ਸਾਡਾ ਵੀ ਕੋਈ ਪੁਰਾਣਾ ਹਿਸਾਬ ਕਿਤਾਬ ਹੈ ਇਸ ਨਾਲ। ਦੀਵਾਨ ਕੌੜਾ ਮੱਲ ਜੀ ਨੇ ਲਖਪਤ ਰਾਏ ਨੂੰ ਛੁਡਵਾ ਲਿਆ। ਤਾਕਤ ਦੇ ਹੰਕਾਰ ਵਿੱਚ ਚੂਰ ਹੋ ਚੁੱਕੇ ਮਨੁੱਖ ਨੂੰ ਪਾਪ ਕਮਾਉਣ ਵੇਲੇ ਆਪਣੇ ਅੰਤ ਦਾ ਭੈ ਨਹੀਂ ਰਹਿੰਦਾ। ਲਖਪਤ ਰਾਏ, ਦੀਵਾਨੀਆਂ, ਨਵਾਬੀਆਂ, ਬਾਦਸ਼ਾਹੀਆਂ ਦੀ ਚਮਕ ਦਮਕ ਬੰਦੇ ਨੂੰ ਉਸ ਦੀ ਅਗਲੀ ਔਕਾਤ ਭੁਲਾ ਦਿੰਦੀ ਹੈ। ਉਹ ਵਿਸਾਰ ਬੈਠਦਾ ਹੈ ਕਿ ਮੌਤ ਉਸ ਦੇ ਦਰ ਤੇ ਵੀ ਲਗਭਗ ਦਸਤਕ ਦੇਵੇਗੀ ਤੇ ਫੇਰ ਹੋਵੇਗਾ ਨਿਆਂ, ਅਸਲ ਨਿਆਂ। ਸੋਚ, ਕਿੱਡੇ ਦਾਅਵੇ ਕੀਤੇ ਸਨ ਤੂੰ, ਸਿੱਖਾਂ ਦਾ ਖੁਰਾ ਖੋਜ ਮਿਟਾ ਦਿਆਂਗਾ, ਆਹ ਕਰ ਦਿਆਂਗਾ, ਸਿੱਖਾਂ ਨੂੰ ਉਹ ਕਰ ਦਿਆਂਗਾ। ਪੰਥ ਤਾਂ ਉਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਹੈ ਲਖਪਤ ਰਾਏ। ਪੰਥ ਦੇ ਨਿਸ਼ਾਨ ਉਵੇਂ ਹੀ ਝੂਲ ਰਹੇ ਹਨ। ਨੀਲੇ ਬਾਣੇ ਨਾਲ ਸਜੇ ਸਿੰਘਾਂ ਦੇ ਦਮਾਲਿਆਂ ਤੇ ਚੱਕਰ ਉਵੇਂ ਲਿਸ਼ਕ ਰਹੇ ਹਨ। ਖਾਲਸੇ ਦੇ ਤਰੰਗਾਂ ਦੀਆਂ ਟਾਪਾਂ ਦੀ ਆਵਾਜ਼ ਉਵੇਂ ਹੀ ਲਾਲ ਕਿਲ੍ਹੇ ਦੀਆਂ ਨੀਂਦਾਂ ਉਡਾ ਰਹੀ ਹੈ। ਪਰ ਤੂੰ ਆਪਣੇ ਵੱਲ ਦੇਖ, ਕਿੱਥੇ ਗਏ ਤੇਰੇ ਦਾਅਵੇ? ਪਾਣੀ ਦੇ ਬੁਲਬੁਲੇ ਜਿਹੀ ਔਕਾਤ ਹੈ ਬਾਦਸ਼ਾਹਾਂ, ਨਵਾਬਾਂ ਤੇ ਦੀਵਾਨਾਂ ਦੀ, ਤੇ ਪੰਥ ਬ੍ਰਹਿਮੰਡਾਂ ਦਾ ਮਾਲਕ ਹੈ। ਦੀਵਾਨ ਕੌੜਾ ਮੱਲ ਜੀ ਬੋਲ ਰਹੇ ਹਨ ਤੇ ਲੱਖੂ ਨੂੰ ਆਪਣੀ ਜਾਨ ਮੁੱਠੀ ਵਿੱਚ ਕਿਰਦੀ ਮਿੱਟੀ ਵਾਂਗ ਜਾਪ ਰਹੀ ਹੈ। ਤਰਲੇ ਉਹਦੇ ਸਾਰੇ ਸਰੀਰ ਵਿੱਚੋਂ ਲਗਭਗ ਲਗਾਤਾਰ ਡਿੱਗ ਰਹੇ ਹਨ। ਤੂੰ ਫਿਕਰ ਨਾ ਕਰ, ਮੈਂ ਤੈਨੂੰ ਨਹੀਂ ਮਾਰਾਂਗਾ। ਤੇਰਾ ਨਿਆਂ, ਤੇਰਾ ਫੈਸਲਾ ਅਕਾਲ ਪੁਰਖ ਦੀ ਦਰਗਾਹ ਦਾ ਹੋਵੇਗਾ, ਹੋਵੇਗਾ ਹੀ, ਪਰ ਉਸ ਤੋਂ ਪਹਿਲਾਂ ਮੈਂ ਤੈਨੂੰ ਅਕਾਲ ਪੁਰਖ ਦੀ ਫੌਜ ਦੇ ਹਵਾਲੇ ਕਰਾਂਗਾ। ਇਹ ਹੁਣ ਖਾਲਸਾ ਪੰਥ ਦੇ ਹੱਥ ਹੈ ਕਿ ਤੇਰੀ ਦੇਹ ਦੀ ਕੀ ਹੋਣੀ ਤੈਅ ਹੁੰਦੀ ਹੈ। ਖਾਲਸਾ ਪੰਥ ਦੇ ਹਵਾਲੇ ਹੋਣ ਦਾ ਸੁਣ ਕੇ ਲੱਖੂ ਨੂੰ ਕੰਬਣੀ ਛਿੜ ਗਈ। ਸਿੱਖਾਂ ਦੇ ਕੀਤੇ ਤਸ਼ੱਦਦ ਜ਼ੁਲਮ ਇੱਕ ਇੱਕ ਕਰਕੇ ਉਸ ਅੱਗੇ ਆਉਣ ਲੱਗੇ। ਘੱਲੂਘਾਰੇ ਵਿੱਚ ਕੀਤਾ ਗਿਆ ਕਤਲੇਆਮ ਯਾਦ ਕਰਕੇ ਉਸ ਦਾ ਸਰੀਰ ਝੂਠਾ ਪੈ ਗਿਆ। ਦੀਵਾਨ ਕੌੜਾ ਮੱਲ ਜੀ ਨੇ ਲੱਖੂ ਦੀਆਂ ਮਸ਼ਕਾਂ ਨੂੜ ਕੇ ਪੰਥ ਦੇ ਚਰਨਾਂ ਵਿੱਚ ਲਿਆ ਸੁੱਟਿਆ। ਜਿਨ੍ਹਾਂ ਨੂੰ ਮਿਟਾਉਣ ਦੀਆਂ ਲੱਖੂ ਫੜਾਂ ਮਾਰਦਾ ਹੁੰਦਾ ਸੀ, ਅੱਜ ਆਪਣੀ ਜਾਨ ਤੇ ਬਣੀ ਹੋਣ ਵਾਲੇ ਉਹਨਾਂ ਵੱਲ ਤਰਸਾਈਆਂ ਅੱਖਾਂ ਨਾਲ ਤੱਕ ਰਿਹਾ ਹੈ। ਉਸ ਦੇ ਅੰਦਰ ਕੀ ਚੱਲ ਰਿਹਾ ਹੈ, ਇਹ ਖੁਦਾ ਜਾਣੇ, ਪਰ ਖਾਲਸਾ ਪੰਥ ਦੁਸ਼ਟ ਨੂੰ ਸੋਧਣ ਲਈ ਗੁਰਮਤਾ ਕਰ ਰਿਹਾ ਹੈ। ਹਜ਼ਾਰਾਂ ਸਿੱਖਾਂ ਦੇ ਕਾਤਲ ਲਖਪਤ ਨੂੰ ਕਰੜੀ ਸਜ਼ਾ ਦੇਣ ਲਈ ਸਿੰਘ ਜਥੇਦਾਰਾਂ ਅੱਗੇ ਬੇਨਤੀ ਕਰ ਰਹੇ ਹਨ। ਕਾਹਨੂੰਵਾਨ, ਪੜੋਲ, ਕਠੂਹਾ, ਨਖਾਸ ਚੌਂਕ ਸਭ ਥਾਵਾਂ ਦੇ ਹਿਸਾਬ ਕੀਤੇ ਜਾਣੇ ਸਨ। ਲੱਖੂ ਨੂੰ ਸਜ਼ਾ ਸੁਣਾਈ ਗਈ। ਖਾਲਸਾ ਜੀ, ਸਿੰਘਾਂ ਨੇ ਗੁਰਮਤਾ ਕੀਤਾ ਹੈ ਕਿ ਕੋਈ ਸ਼ਸਤਰ ਐਸਾ ਨਹੀਂ ਹੈ ਜੋ ਇਸ ਪਾਪੀ ਦੇ ਲਹੂ ਨਾਲ ਰੰਗ ਕੇ ਪਲੀਤ ਕੀਤਾ ਜਾਵੇ। ਖਾਲਸਾ ਇਹ ਵੀ ਨਹੀਂ ਚਾਹੁੰਦਾ ਕਿ ਐਸੇ ਕ੍ਰਿਤਘਨ ਹੰਕਾਰੀ ਜ਼ਾਲਮ ਦੇ ਲਹੂ ਦਾ ਇੱਕ ਕਤਰਾ ਵੀ ਪੰਜਾਂ ਪਾਣੀਆਂ ਦੀ ਧਰਤੀ ਤੇ ਡੁੱਲੇ। ਸੋ ਇਸ ਨੂੰ ਐਸੀ ਸਜ਼ਾ ਦਿੱਤੀ ਜਾਵੇ ਜਿਸ ਨਾਲ ਇਹ ਹਰ ਰੋਜ਼ ਮਰੇਗਾ, ਜਿਸ ਦਾ ਇਹ ਹੱਕਦਾਰ ਵੀ ਹੈ। ਪੰਥ ਵੱਲੋਂ ਲੱਖੂ ਨੂੰ ਲਾਈ ਗਈ ਸਜ਼ਾ ਗ੍ਰੰਥਾਂ ਵਿੱਚ ਵਰਣਨ ਕੀਤੇ ਕੁੰਭੀ ਨਰਕ ਜਿਹੀ ਸੀ। ਉਸ ਨੂੰ ਇੱਕ ਹਨੇਰੀ ਕੋਠੜੀ ਵਿੱਚ ਤਾੜਿਆ ਗਿਆ, ਜਿਸ ਦੀ ਸਿਰਫ ਛੱਤ ਤੇ ਇੱਕ ਸੁਰਾਖ ਹੈ। ਸਭ ਖਲਕਤ ਨੂੰ ਕਿਹਾ ਗਿਆ ਕਿ ਉਹ ਜੰਗਲ ਪਾਣੀ ਉਸੇ ਸੁਰਾਖ ਵਿੱਚ ਜਾਣ।
ਇਸ ਤਰ੍ਹਾਂ ਲਖਪਤ ਰਾਏ ਜਿਹਾ ਪਾਪੀ ਜਿਉਂਦਾ ਹੋਇਆ ਹੀ 6 ਮਹੀਨੇ ਨਰਕ ਭੋਗ ਕੇ ਅਸਲੀ ਕੁੰਭੀ ਨਰਕ ਲਈ ਚਲਾਣਾ ਕਰ ਗਿਆ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੀ ਦਿਨੋਂ ਹੋਈਆਂ ਹੋਣਗੀਆਂ। ਨਾਦਾਨ ਸਿੰਘ ਜਿਹਾ ਜਾਣ ਕੇ ਮਾਫ ਕਰ ਦੇਣਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।